ਦਰਬਾਰ ਤੋਂ ਲਾਈਵ ਨਾ। ਮੇਲਾ ਸਾਡੇ ਭਰਦਾ ਬਾਈ, ਸਾਲਾਨਾ ਮੇਲਾ ਭਰਦਾ ਇਸ ਸਾਲ। ਬੜੇ ਸੰਗਤਾਂ ਦਾ ਹਜੂਮ ਆਉਂਦਾ, ਬੜੇ ਧੂਮ ਧਾਮ ਨਾਲ ਭਰਦਾ। ਲੈ ਤੁਹਾਨੂੰ ਦਰਸ਼ਨ ਕਰਾਉਣੇ, ਲੰਗਰ ਤੋਂ ਸ਼ੁਰੂ ਕਰਦੇ ਹਾਂ ਆਪਾਂ, ਜੁੜੇ ਰਹੋ ਨਾਲ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੇ ਦਰਬਾਰ, ਜੈ ਜੈਕਾਰ। ਲਓ ਜੀ, ਕਰੋ ਦਰਸ਼ਨ ਸਾਰੀ ਸੰਗਤ। ਲੁੱਕ ਕੇ ਖਾਣ ਦਾ ਕੋਈ ਫਾਇਦਾ ਨਹੀਂ, ਆਰਾਮ ਨਾਲ ਲੰਗਰ। ਸਾਡਾ ਸੇਵਾਦਾਰ ਫੌਜੀ ਨੇ ਮਹਿਲਾਂ ਚੌਂਕ ਤੋਂ। ਚੰਗਾ ਭੱਜ ਗਿਆ ਉਹ। ਕੈਮਰਾ ਦੇਖ ਕੇ ਕਾਹਤੋਂ ਭੱਜ ਗਿਆ? ਜੈ ਮਾਤਾ ਦੇ ਦਰਬਾਰ ਤੋਂ ਤੁਹਾਨੂੰ ਲਾਈਵ ਦੇਖੋ, ਸੰਗਤਾਂ ਲੰਗਰ ਛਕ ਰਹੀਆਂ ਨੇ ਮਾਤਾ ਦੇ ਦਰਬਾਰ ਤੋਂ। ਜੈ ਜੈ ਸਤੀ ਮਾਤਾ ਦੀ ਜੈ। ਹਜ਼ਾਰਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ ਬਾਈ, ਸਾਲਾਨਾ ਜੋੜ ਮੇਲਾ ਭਰਿਆ ਸ਼ੁਰੂ ਹੁੰਦਾ। ਇਸ ਸਾਲ ਦੀ ਤਰ੍ਹਾਂ ਬਹੁਤ, ਇਸ ਸਾਲ ਵੀ ਬਹੁਤ ਵਧੀਆ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ। ਕੋਈ ਨਾ, ਕੋਈ ਨਾ, ਕੋਈ ਨਾ। ਸਾਰੀ ਸੰਗਤ ਬਹੁਤ ਵਧੀਆ ਹੈ।
ਗਰਮੀ ਬਹੁਤ ਹੈ।
ਹਾਂ, ਗਰਮੀ ਹੈਗੀ ਆ ਬਾਈ ਹੁਣ, ਬਾਕੀ ਇਹਦੇ ਕਰਕੇ ਹਵਾ ਥੋੜੇ ਜਿਹੇ ਪੰਨੇ ਨੇ ਉਰੇ। ਬਾਕੀ ਜਿਹੜਾ ਯਾਰ ਕੰਮ ਕਰਦਾ ਉਹਨੂੰ ਤਾਂ ਲੱਗੂਗਾ ਗਰਮੀ। ਜੈ ਮਾਤਾ ਦੀ।
ਉਹ ਕੜੀ ਪਾਓ ਬੜੀ।
ਉਹਨੂੰ ਪਰ ਪ੍ਰਸ਼ਾਦੇ ਦੇ ਕੇ ਉਹਨੂੰ। ਜੈ ਮਾਤਾ ਦੀ ਜੈ, ਜੈ ਮਾਤਾ ਦੀ ਜੈ, ਜੈ ਮਾਤਾ ਦੀ ਜੈ। ਉਦੋਂ ਪੰਡਤ ਜੀ ਸਾਡੇ।
ਖਾਣਾ ਖਾ ਲੈ।
ਖਾਓ ਖਾਓ ਜੀ, ਖਾਓ ਜ਼ਰੂਰ, ਤੁਹਾਡੇ ਵਾਸਤੇ ਹੀ ਲਾਇਆ ਲੰਗਰ। ਜੈ ਮਾਤਾ ਦੀ ਜੈ, ਜੈ ਮਾਤਾ ਦੀ ਜੈ। ਕੋਈ ਨਾ ਆਉਂਦੇ, ਕੋਈ ਨਾ ਕਹਿਣਾ ਯਾਰ। ਕਿਹੜੇ ਚੌਲ ਚਾਹੀਦੇ ਤੁਹਾਨੂੰ? ਕਿਹੜੇ ਚੌਲ ਖਾਣੇ ਨੇ? ਲਿਆਵਾਂ ਚੱਕ ਕੇ ਬਾਲਟੀ। ਜੈ ਮਾਤਾ ਦੀ। ਜੈ ਮਾਤਾ ਦੀ। ਮਿੱਠੇ ਚੌਲ ਲੈਣੇ ਨੇ ਭਾਈ? ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ।
ਕੜੀ ਪਾਈ ਓਏ।
ਦੱਸ ਦਿਓ ਬਾਈ, ਵੱਧ ਘੱਟ ਪਾਉਣੇ ਲੈਣੇ ਚਾਹੀਦੇ ਨੇ? ਇਹਦੇ ਵਿੱਚ ਹੀ ਪਾ ਦਾਂ। ਲੈ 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 ਲੈ।
ਕੈਮਰਾ ਚੱਲਦਾ ਹੀ ਰਹਿੰਦਾ।
ਡਰਦਾ ਕਾਹਤੋਂ? ਤਾਂ ਚੌਲ ਨੇ। ਲੈ ਲੈ ਪਵਾ ਲਾ ਜਿੰਨੇ ਲੋ। ਹਾਂ ਬਈ, ਚਾਹੀਦੇ ਨੇ? ਹੋਰ ਪਾ ਦਾਂ? ਹਾਂਜੀ, ਚੌਲ ਚੌਲ ਵਾਹਿਗੁਰੂ, ਚੌਲ ਵਾਹਿਗੁਰੂ। ਚਾਹੀਦੇ ਨੇ ਬਾਈ? ਮਿੱਠੇ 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 ਚੌਲ। ਲੈ ਭਾਈ, ਲੈ ਭਾਈ, ਹੋਰ ਪਾਵਾਂ ਬਾਈ? ਮਿੱਠੇ ਚੌਲ ਜੀ, ਮਿੱਠੇ ਚੌਲ।
ਨਹੀਂ ਯਾਰ, ਕੜੀ ਚੌਲ ਖਾਣੀ।
ਖੜੀ ਚੌਲ। ਜੈ ਮਾਤਾ। ਉਹ ਦੇਖੋ ਤੇ ਬਾਟੀ ਵੀ ਚਾਹੀਦੀ ਆ, ਪਾਵਾਂਗੇ ਕਾਹਦੇ ਨਾਲ? ਤੂੰ ਚਿੱਟੇ ਚੌਲ ਲਈ ਫਿਰਦਾ।
ਕੋਈ ਚਿੱਟੇ ਚੌਲ ਤਾਂ ਉਹੀ ਤੁਰ ਗਿਆ, ਕੋਈ ਦਮ ਨਹੀਂ ਹੈਗਾ ਆਈ।
ਉਹ ਦੇਖੀ ਭਾਈ, ਕੋਈ ਨਾ, ਚੱਲ ਕੋਈ ਨਾ, ਵੱਧ ਗਏ, ਵੱਧ ਗਏ, ਵੱਧ ਗਏ।
ਹੋਰ ਪਾਏ ਥੋੜੇ ਜਿਹੇ।
ਕੋਈ ਨਾ, ਹੋਰ ਹੋਰ ਪਾਵਾਂ?
ਬਸ ਬਸ।
ਲਓ ਜੀ, ਚਿੱਟੇ ਚੌਲ ਜੀ।
ਜਿਵੇਂ ਥੋੜੇ ਪਈ।
ਜਿੰਨੇ ਕੁ ਲੋੜ ਆ ਲੈ। ਹਾਂਜੀ ਭਾਈ, ਚਿੱਟੇ ਚੌਲ। ਹਾਂਜੀ, ਚਿੱਟੇ ਚੌਲ, ਚਿੱਟੇ ਚੌਲ, ਚਿੱਟੇ ਚੌਲ ਜੀ। ਹਾਂ ਬਾਈ, ਚੌਲ ਭਾਈ, ਚੌਲ ਵਾਹਿਗੁਰੂ, ਚਿੱਟੇ ਚੌਲ। ਯਾਰ ਕੜ੍ਹੀ ਕੌਣ, ਕੜ੍ਹੀ ਨੂੰ ਕੋਈ ਨਹੀਂ ਹੱਥ ਲਾ ਕੇ ਰਾਜੀ ਯਾਰ, ਕੀ ਆ ਯਾਰ।
ਅਸੀਂ ਪਾ ਲਈਏ ਜੀ।
ਹੈਂ?
ਅਸੀਂ ਪਾ ਲਈਏ ਜੀ।
ਆ ਜਾ, ਉੱਥੇ ਪਾ ਨਾ, ਉੱਥੇ ਦਾ ਉਹ।
ਉਹ ਬਾਲਟੀ ਨਹੀਂ ਹੈਗੀ।
ਮੈਂ ਪਈ ਆ। ਦੂਈ ਚ ਪਵਾ ਲਓ ਨਾਲ।
ਉਹ ਐ ਫਰਕ ਹੁੰਦਾ, ਉਹ ਗਵਾਂਢੀ ਨੂੰ ਗਵਾਂਢੀ ਮਿਲ ਗਿਆ। ਐ ਫਰਕ ਹੁੰਦਾ ਹੈ। ਇਹ ਚ ਪਾ ਦੇ ਜਿਹੜੀ ਉਹ ਹੋਊਗੀ। ਪੰਜ ਹੈਗਾ।
ਲਓ ਜੀ।
ਹੁਣ ਤਾਂ ਮੈਂ ਭਾਈ ਖੰਡ ਪਾ ਰਹੇ ਹਾਂ।
ਲਓ ਜੀ।
ਲਓ ਜੀ।
ਕੋਈ ਬਾਤ ਨਹੀਂ। ਵਾਹ ਜੀ ਫਤਿਹ।
ਚੱਲ ਜਿੰਨੀ ਕੁ ਹੈਗੀ ਉਨੀ ਕੁ ਤਾਂ ਵਰਤਾ ਦਿੰਦੇ ਆ। ਕੜ੍ਹੀ ਜੀ, ਕੜ੍ਹੀ ਜੀ, ਕੜ੍ਹੀ ਜੀ, ਕੜ੍ਹੀ ਜੀ, ਕੜ੍ਹੀ, ਕੜ੍ਹੀ, ਕੜ੍ਹੀ। ਲੈ ਪਾਓ ਬਈ, ਜਿਹੜੀ ਹੈਗੀ ਆ ਪਵਾ ਦਿੰਦਾ ਭਾਈ। ਲਓ ਜੀ, ਹੋਰ ਪਾਵਾਂ? ਲੈ ਬਾਈ। ਹੈਂ?
ਦੁਬਾਰੇ ਕਿੱਥੇ ਲਿਆ
ਯਾਰ ਨਿਬੜ ਦੇ ਕੰਮ, ਕੋਈ ਨਾ। ਉਹ ਗਾਹਾਂ ਉਧਰ ਨੂੰ ਭੱਜਦੇ ਨੇ, ਦੱਸ ਬੰਦੇ ਨੇ ਯਾਰ, ਇਹਨਾਂ ਨੂੰ ਪਾਓ। ਨਾ ਬਾਈ, ਇਹ ਤਾਂ ਖਾਲੀ। ਲੈ ਯਾਰ, ਇਹ 'ਚ ਬਾਲਟੀ 'ਚ ਕੜ੍ਹੀ ਪਾ ਕੇ ਵੀਰੇ। ਕੜਛੀ ਬਾਟੀ ਕਿੱਧਰ? ਉੱਥੇ ਹੋਰ ਇੱਕ ਬਾਟੀ ਚੱਕ, ਉਹ ਲਿਆ ਚੱਕ ਕੇ। ਹੈਂ? ਉਧਰ ਬਾਹਰੋਂ ਲਿਆਉਣੀ ਪਊ ਚੱਕ ਕੇ। ਚੱਲ ਮੈਂ ਫੇਰ ਆਉਣਾ ਯਾਰ। ਜੈ ਮਾਤਾ ਦੀ। ਜਿੰਨੀ ਕੁ ਹੋ, ਜੈ ਮਾਤਾ ਦੀ। ਲਓ ਜੀ।
ਵਾਹ ਜੀ ਫਤਿਹ।
ਲਓ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ। ਹੈਂ? ਪਾਣੀ ਆ ਕੋਈ ਨਾ ਲਿਆਉਣਾ। ਆ ਫੜ, ਫੜ ਤਾਂ। ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ। ਆਹ ਸਾਰੇ ਚੌਲ ਵਾਲੇ ਨੇ। ਉਹ ਲੈ, ਇਹ 'ਚ ਪਵਾ ਲਾ। ਹੈਲੋ, ਆ ਇਹ 'ਚ ਪਵਾ ਲਾ, ਲੈ। ਉਹ ਇਹਦੇ ਵਿੱਚੇ ਪਵਾ ਲਾ, ਸੁੱਚੇ ਨੇ ਇਹ। ਕੜਾ ਵੀ ਪਾ, ਵੰਡ ਦੇ ਇੱਧਰ। ਹੋਰ ਜੀ ਪੰਡਤ ਜੀ। ਪਾਣੀ ਪਾਵਾਂ ਬਾਈ?
ਅੱਧੇ ਘੰਟੇ ਚ
ਕਾਲੇ ਬੁਲਾ ਲਿਆ ਨਹੀਂ ਮਾੜਾ।
ਜੈ ਮਾਤਾ ਦੀ ਜੈ। ਲੈ ਪੰਡਤਾ ਪਾਣੀ, ਤੇਰੇ ਵਾਸਤੇ ਪਾਣੀ ਵੀ ਲੈ ਆਇਆ ਮੈਂ ਤਾਂ।
ਮੈਂ ਇਸ ਲਾਇਆ ਤੇਰਾ ਹੈ ਨਾ।
ਚੱਕ। ਹੋਰ ਦੱਸ। ਆਉਣਾ ਹੁਣ ਬਾਈ ਯਾਰ ਕਹਿੰਦਾ। ਲਓ।
ਉਹ ਬੰਦੇ ਘੱਟ ਨੇ ਯਾਰ, ਹਨਾ, ਪਕਾਉਣ ਵਾਲੇ।
ਹੂੰ ਬਸ ਮੈਂ ਤਾਂ ਆਪ ਜਾਨਾ ਹੁਣ।
ਉਹ ਉਧਰ ਬੁੜੀਆਂ ਚ ਵੱਧ ਫਿਰਦੇ ਨੇ। ਹੋਰ।
ਪਾਣੀ ਜੀ, ਪਾਣੀ, ਪਾਣੀ, ਪਾਣੀ ਪਾਉਣਾ ਭਾਈ? ਪਾਵਾਂ ਜੀ ਭਾਈ ਪਾਣੀ? ਪਾਵਾਂ ਪਾਣੀ? ਪਾਣੀ, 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 ਪਾਣੀ ਜੀ।
ਆਦੀ ਬਾਈ।
ਪਾਵਾਂ ਭਾਈ ਪਾਣੀ?
ਪਾ ਦੋ ਵੀਰੇ, ਪਾ ਦੋ। ਮਾੜਾ ਕੜੀ ਵਾਲੇ ਨੂੰ ਭੇਜੀ।
ਕੜੀ ਵਾਲੇ ਉੱਧਰ ਬੁੜੀਆਂ ਕੰਨੀ ਭੱਜਦੇ ਨੇ ਭੈਣ ਦੇ ਮਾਮੇ, ਇੱਧਰ ਨਹੀਂ ਆਉਂਦੇ।
ਬਾਈ ਚੌਲ ਦੀ।
ਹਾਂ ਬਾਈ, ਪਾਣੀ ਪਾਵਾਂ?
ਬਾਈ, ਬਾਈ।
ਬਾਈ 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 ਬਾਈ, ਮੈਂ ਕਿਹਾ ਇੱਥੇ ਅੜ ਗਈ।
ਬਾਈ ਦੁਬਾਰੋਂ ਲਿਆਉਣਾ ਭਰ ਕੇ, ਕੋਈ ਨਾ। ਆ ਗਿਆ ਮਾਈ, ਦੁਬਾਰੋਂ ਲਿਆਉਣਾ, ਭਰ ਕੇ ਲਿਆਉਣਾ ਪਾਣੀ। ਜੈ ਮਾਤਾ ਦੀ। ਆ ਭਾਈ ਪਾਣੀ ਇਹ ਤੋਂ ਭਰ ਲਈ, ਪੀਣ ਵਾਲਾ ਹੀ ਪਾਣੀ ਹੈ ਨਾ? ਆਹੀ ਹੈ ਨਾ ਟੂਟੀ? ਸਾਫ਼ ਹੈ ਪੀਣ ਵਾਲੇ ਚ?
ਆਹ ਕਮਾਲ ਚ ਪੈਸੇ ਦੇਖ ਕੇ ਲਿਆਇਓ, ਨਹੀਂ ਕੋਈ ਪਾ ਪਾ ਦਿਓ।
ਉਹ ਕੋਈ ਕੋਈ ਨਾ, ਕੋਈ ਨਾ, ਕੋਈ ਨਾ, ਦੇਖਾਂਗੇ, ਦੇਖਾਂਗੇ, ਦੇਖੋ ਤੂੰ ਹਲੇ ਰੱਖ ਸਬਰ।
24 ਨੂੰ ਤੋਂ ਆਏ ਤੇ 24 ਦਿਨ ਕਹਿੰਦੇ ਤੇ।
ਕੋਈ ਹਾਂ ਹਾਂ, 24 ਦਿਨ ਚੱਲਦਾ। ਕੋਈ ਨਾ, ਕੋਈ ਨਾ, ਬਸ ਆ ਗਿਆ ਮੈਂ ਹੁਣ। ਕਰਾ ਲਈ 10 ਮਿੰਟ ਮਾ ਸੇਵਾ ਫਿਰ।
ਕੜੀ ਮੁੱਕ ਗਈ।
ਉਹ ਲਿਆ ਅੰਦਰੋਂ ਪਾਣੀ ਭਾਈ। ਪਾਣੀ ਜੀ, ਪਾਣੀ ਚਾਹੀਦਾ ਭਾਈ? ਪੂਰੇ ਨਹੀਂ ਮਾਤਾ ਗਲਾਸ ਹੈਗਾ, ਗਲਾਸ ਤਾਂ ਲੈ ਕੇ ਆਉਣਾ ਸੀ ਉਹਨੇ। ਜਵਾਕ ਨੂੰ ਭੇਜ ਦਿਓ ਕਿਸੇ ਨੂੰ। ਅੱਛਾ, ਪਾਣੀ ਗਲਤ ਪਤਾ। ਪਾਣੀ ਪਤਾ ਪਾ ਦੇ ਪਾ। ਅੱਛਾ, ਲਾਣੇਦਾਰ ਨੂੰ ਫੇਰ ਨਾ ਪਾਣੀ ਪਾ ਦਾਂ ਮੈਂ।
ਮਿੱਠੇ ਚੌਲ ਜੀ।
ਲਓ ਜੀ, ਲਓ, ਲਓ ਪਾਣੀ ਜੀ ਭਾਈ, ਪਾਣੀ, ਪਾਣੀ, ਪਾਣੀ ਮੰਗ ਕੇ ਬਾਈ ਓਏ ਪਾਣੀ।
ਬਾਈ ਬਣੀ।
ਪਾਣੀ ਓਏ।
ਸੇਠ ਨਾ ਕਹਿਆ ਕਰੋ ਤੁਸੀਂ, ਜੱਟ ਸੇਠ ਕਿੱਥੋਂ ਬਣ ਜਾਂਗੇ ਆਪਾਂ?
ਬਸ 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 ਬਸ।
ਸੇਠ ਕਿੱਥੋਂ ਬਣ ਜਾਂਗੇ? ਲਓ ਜੀ ਪਾਣੀ।
ਕਿੰਨੇ ਵਾਲਾ ਕਿ ਦੂਜੇ ਵਾਲਾ? ਮਿੱਠਾ। ਨੂਣ ਵਾਲਾ ਤੂੰ ਵੀ ਨਹੀਂ ਹੈਗਾ ਨਾ? ਨਹੀਂ ਨਹੀਂ ਹੈਗਾ। ਨੂਣ ਵਾਲਾ ਮੈਂ ਵੀ ਨਹੀਂ ਹੈਗਾ।
ਲੈ ਬੋਲ ਭਾਈ, ਕਿਹੜੇ ਚ ਪਾਉਣਾ ਤੈਨੂੰ? ਕਹਿਣਾ ਕਹਿਣਾ।
ਜਨਮ ਜਨਮ ਦੇ ਪਿਆਸ।
ਮਾੜਾ ਜਿਹਾ ਮੇਰਾ ਕੈਮਰਾ ਪੁੱਠਾ ਕਰਕੇ ਜੇਬ ਚ ਪਾ, ਤੇਰੇ ਲਾਈਵ ਚੱਲ ਰਿਹਾ ਮੇਰਾ।
ਇਹ ਲੰਗਰਾਂ ਦਾ ਬੈਰੀ ਆ, ਹਰੇਕ ਲੰਗਰ 'ਚ ਮਿਲਦਾ ਮੁੰਡਾ ਜਿਹੜਾ ਸਾਹਮਣੇ ਬੈਠਾ ਮੇਰੇ, ਦੇਖੋ ਜੀ।
ਇਹ ਕਲਿੱਪ ਜੀ ਪਾ ਵੀਰੇ, ਤੇਰੀ ਰੀਲ ਚੱਲੂਗੀ
ਆਹ ਚੱਲ ਰਹੀ ਆ।
ਵਰ ਗਿਆ।
ਪਾਣੀ ਬਈ ਯਾਰ, ਪਾਣੀ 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 ਪਾਣੀ। ਚਲੋ ਪਾਣੀ ਪਾਉਣਾ ਜੀ, ਪਾਣੀ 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 ਪਾਣੀ।
इसको ही चाहिए, इसको ही दे दिया।
ਬੱਜੀ ਹਾਕ ਜੀ ਹਨਾ। ਕੱਲਾ ਪਾਣੀ ਨਾਲ ਨਾ ਢਿੱਡ ਪੜਵਾ ਲਈ, ਕੁਛ ਰੋਟੀ ਪਾਣੀ ਵੀ ਖਾ ਲਓ। ਪਾਣੀ ਬਈ, ਪਾਣੀ ਪਾਣੀ ਬਈ, ਪਾਣੀ ਮੰਗ ਕੇ ਲੈ ਲਓ। ਹੈਂ, ਜੈ ਮਾਤਾ ਦੀ, ਜੈ ਮਾਤਾ। ਥੋੜੀ ਸਾਈਡ ਦਿਓ ਯਾਰ, ਵਿਚਾਲ ਚ ਲੰਘਣ ਨੂੰ ਬਾਈ, ਰਾਹ ਛੱਡੋ ਮਾੜਾ ਜਿਹਾ, ਰਾਹ ਛੱਡ ਦਿਓ, ਸਾਈਡ ਤੇ ਹੋ ਜਾਓ ਬਾਈ ਬਣ ਕੇ। ਉਹ ਪਰਲੀ ਚ ਬਹਿ ਜਾ ਵੀਰੇ, ਪਰਲੀ ਚ ਬਹਿ ਜਾ। ਚੌਲ ਚਾਹੀਦੇ ਨੇ ਮਿੱਠੇ ਕਿਸੇ ਨੂੰ ਬਾਈ?
ਇਧਰਲੇ ਪਾਸੇ ਆ ਜਾ ਬਾਈ।
ਮਿੱਠੇ ਚੌਲ ਕਿਸੇ ਨੂੰ ਚਾਹੀਦੇ ਨੇ? ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਜੀ, ਮਿੱਠੇ ਚੌਲ। ਹੋਰ ਪਾਵਾਂ ਬਾਈ? ਦੱਸ ਦੇ ਬਾਈ, ਛੱਡੋ ਨਾ ਬਸ, ਜਿੰਨੇ ਮਰਜ਼ੀ ਪਾ ਲੈ। ਮਿੱਠੇ ਚੌਲ ਬਾਈ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ। ਚੱਕੋ ਜੀ, ਹੋਰ ਲਿਆਵਾਂ ਜੀ?
ਰੱਬ ਤੈਨੂੰ ਦੋ ਮੁੱਦੇ ਹੋਰ ਦੇ।
ਜਿੰਨੇ ਲੋੜ ਆ ਵੀਰੇ ਓਨੇ ਲੈ। ਹੋਰ ਪਾਵਾਂ? ਮਿੱਠੇ ਚੌਲ ਬਾਈ, ਮਿੱਠੇ ਚੌਲ ਜੀ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਪਾਵਾਂ ਬਾਈ? ਕਿੰਨੇ ਕੁ ਪਾਵਾਂ ਦੱਸੋ ਜੀ? ਬਹੁਤ ਨੇ, ਹੋਰ ਪਾਵਾਂ? ਮਿੱਠੇ ਚੌਲ ਜੀ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਚਾਹੀਦੇ ਨੇ? ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ।
ਬਹੁਤ ਰੇ ਵੀਰੇ, ਬਹੁਤ।
ਮਿੱਠੇ ਚੌਲ ਬਾਈ, ਮਿੱਠੇ ਚੌਲ।
ਬਈ ਪ੍ਰਸ਼ਾਦ ਵਾਲੇ ਨੂੰ ਭੇਜੀ ਯਾਰ, ਪ੍ਰਸ਼ਾਦ ਵਾਲੇ।
ਹੈਂ, ਪ੍ਰਸ਼ਾਦੇ ਵਾਲਾ ਆਇਆ ਨਹੀਂ ਕੋਈ?
ਰੋਟੀਆਂ
ਪ੍ਰਸ਼ਾਦੇ ਲੈ ਲਿਆਓ ਯਾਰ, ਲਿਆਓ ਲਿਆਓ, ਇਹ 'ਚ ਰੱਖੋ ਪ੍ਰਸ਼ਾਦੇ
ਲੈ ਉੱਥੇ ਹੀ ਲਿਆਉਣੇ ਓਏ।
ਯਾਰ। ਇਹਦੇ ਸਮਾਨ ਹੈ ਨਹੀਂ ਯਾਰ ਪ੍ਰੋਪਰ, ਹੁਣ ਕੀ ਕਰੀਏ? ਕੜੀ ਬੋਲੋ ਬਾਈ, ਕੜੀ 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 ਬਾਈ, ਕੜੀ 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 ਲੈਣੀ ਹੈ ਬਾਈ ਕਿਸੇ ਨੇ? ਕੜੀ ਬਾਈ, ਕੜੀ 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 ਕੜੀ। ਮੈਂ ਲਿਆਉਣਾ, ਮੈਂ ਲਿਆ। ਬੋਲ, ਕੜੀ ਦੇਵਾਂ ਮਾਮਾ?
ਜਿਵੇਂ ਥੋੜੀ ਜਿਹੀ ਪਈ ਘੱਟ ਪਾ ਬਸ ਬਸ।
ਜਿੰਨੀ ਲੋੜ ਆ ਉਨੀ ਲਿਆਓ, ਕੋਈ ਨਹੀਂ। ਕੜੀ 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 ਬਾਈ, ਕੜੀ ਕੜੀ ਲੈ ਬਾਈ। ਹੋਰ ਪਾਵਾਂ? ਬਸ ਰਿਆ ਕਰੋ ਬਾਬਾ, ਪਾਣਾ ਕੜੀ ਕੜੀ ਜੀ, ਕੜੀ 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 ਭਾਈ, ਕੜੀ ਕੜੀ ਭਾਈ, ਕੜੀ ਕੜੀ। ਉਹ ਉਹਨਾਂ ਨੂੰ ਪ੍ਰਸ਼ਾਦੇ ਦੇ ਕੇ ਆਏ, ਉਹ ਬਹੁਤ ਚਿਰ ਦੇ ਬੈਠੇ ਨੇ। ਲਿਆਉਣਾ ਕੜੀ ਭਾਈ, ਕੜੀ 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 ਭਾਈ, ਕੜੀ ਕੜੀ।
ਚੌਲ ਨਹੀਂ ਹੈਗੇ।
ਹਾਂਜੀ, ਕੜੀ ਕੜੀ ਜੀ, ਕੜੀ ਜੀ। ਹੈਂ, ਕੜੀ ਤਾਂ ਲੈਣੀ, ਕੜੀ ਲੈਣੀ ਹੈ। ਮੈਂ ਲਿਆਉਣਾ ਕੋਈ ਨਾ ਚੱਕ ਕੇ। ਕੜੀ ਜੀ, ਕੜੀ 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 ਚਾਹੀਦੀ ਕਿਸੇ ਨੂੰ? ਜਿੰਨੀ ਲੋੜ ਆ। ਹੈਂ, ਕੋਈ ਨਾ, ਇੱਧਰ ਜਾਣਾ ਇੱਕ ਮਿੰਟ। ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਜੀ, ਮਿੱਠੇ ਚੌਲ, ਮਿੱਠੇ ਚੌਲ। ਕਿੰਨੇ ਕੁ ਪਾਵਾਂ ਜੀ ਇਹਦੇ ਪਰ?
ਥੋੜੀ ਬਸ ਬਸ ਬਸ।
ਮਿੱਠੇ ਚੌਲ ਭਾਈ, ਮਿੱਠੇ ਚੌਲ, ਮਿੱਠੇ ਚੌਲ ਬਾਈ। ਬਹੁਤ ਨੇ, ਹੋਰ ਪਾਵਾਂ? ਮਿੱਠੇ ਚੌਲ ਜੀ ਬਾਈ।
ਮਿੱਠੇ ਕੀ ਕਰਨੇ ਯਾਰ, ਤੂੰ ਫਿੱਕੇ ਲਿਆ, ਕੜੀ ਨਾਲ ਫਿੱਕੇ ਚੱਲਣਗੇ।
ਬਸ ਲਿਆਉਣਾ ਚੱਕ ਕੇ ਦੁਬਾਰਾ ਬਾਲਟੀ, ਉੱਥੇ ਬਾਲਟੀ ਆ ਜਾਣ ਦੇ।
ਲੈ ਤੈਨੂੰ ਅਵਤਾਰ ਦੱਸਦਾ, ਪਹਿਲਾਂ ਤੂੰ ਦਾਲ ਪਾ ਗਿਆ, ਹੁਣ ਮਿੱਠੇ ਚੌਲ ਕਿਵੇਂ ਚੱਲਣਗੇ?
ਹਾਂ, ਉਹ
ਪਹਿਲਾਂ ਤੂੰ ਕੜੀ ਪਾ ਗਿਆ, ਪਹਿਲਾਂ ਫਿੱਕੇ ਲਿਆ, ਬਾਅਦ ਚ ਫਿਰ ਮਿੱਠੇ ਗਿਣਾ ਦੇ, ਫੇਰ ਤੂੰ ਰੋਟੀ ਲਿਆ, ਫੇਰ ਪਾਣੀ ਲਿਆ।
ਸਭ ਕੁਛ ਹਾਜ਼ਮੇ ਆ ਜੂ। ਚੌਲ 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 ਬਾਈ, ਚੌਲ, ਮਿੱਠੇ ਚੌਲ, ਮਿੱਠੇ ਚੌਲ ਜੀ, ਮਿੱਠੇ ਚੌਲ। ਬਾਈ ਜਾਓ, ਬਾਈ ਜਾਓ, ਬਾਈ ਜਾਓ। ਮਿੱਠੇ ਚੌਲ ਜੀ,
ਆ ਜਾ ਜਾ ਕਰੀ।
ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਜੀ, ਮਿੱਠੇ ਚੌਲ,
ਕਹੋ ਚਲੋ ਬਈ।
ਮਿੱਠੇ ਚੌਲ ਚਾਹੀਦੇ ਨੇ? ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਚੌਲ ਬਾਈ।
ਰੋਟੀ ਬਈ ਬਹੁਤ ਵਧੀਆ ਰੋਟੀ ਜੀ।
ਚੱਲ ਯਾਰ ਬੰਦ ਕਰ ਦੇ ਇਹਨੂੰ, ਛੱਡ ਪਰਾਂ, 6 ਵਜੇ ਕਰਾ ਲਾ ਘੰਟਾ।